Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਰਾਮ ਸਰੂਪ ਅਣਖੀ ਦੀ ਲਿਖੀ ਕਿਤਾਬ ਕੋਠੇ ਖੜਕ ਸਿੰਘ। ਚਲੋ ਪੜ੍ਹਦੇ ਹਾਂ ਇਸ ਦਾ ਅਗਲਾ ਅਧਿਆਇ। ਬਦਰੀਨਾਥ ਜਦੋਂ ਵੀ ਪਿੰਡ ਆਉਂਦਾ, ਪਿਓ ਪੁੱਤ ਵਿੱਚ ਹਮੇਸ਼ਾ ਹੀ ਖੜਕ ਪੈਂਦੀ। ਹੁਣ ਤਾਂ ਉਹ ਆਉਂਦਾ ਵੀ ਕਦੇ-ਕਦੇ, ਹਰ ਮਹੀਨੇ ਨਹੀਂ ਆਉਂਦਾ ਸੀ। ਘਰਦਿਆਂ ਨੂੰ ਪੈਸੇ ਦੇਣੋਂ ਵੀ ਹਟ ਗਿਆ। ਕਹਿੰਦਾ, ਤੁਹਾਡਾ ਤਾਂ ਇਹੀ ਹਾਲ ਰਹਿਣਾ, ਮੈਂ ਆਪਣੀ ਤਨਖਾਹ ਕਿਉਂ ਖੂਹ ਵਿੱਚ ਸਿੱਟਾਂ? ਜੇ ਘਰ ਦਾ ਕੁਛ ਸਮਾਰਨਾ ਹੋਵੇ ਫੇਰ ਵੀ ਐ। ਉਹਦੀ ਮਾਂ ਕੌਸ਼ੱਲਿਆ ਕੋਲ ਬਿਠਾ ਕੇ ਉਹਨੂੰ ਪਿਆਰ ਜਿਹੇ ਨਾਲ ਪੁੱਛਦੀ, ਬੁੜ੍ਹਾ ਤਾਂ ਹੋਈ ਜਾਨਾ, ਹੁਣ ਏਦੂੰ ਪਿੱਛੋਂ ਫੇਰ ਕਦੋਂ ਕਰਾਵੇਂਗਾ ਵਿਆਹ? ਉਹ ਗੱਲ ਨੂੰ ਹਾਸੇ ਵਿੱਚ ਪਾ ਕੇ ਜਵਾਬ ਦਿੰਦਾ, ਬੁੜ੍ਹਾ ਹਾਲੇ ਈ, ਅਜੇ ਤਾਂ ਮੈਂ ਜਵਾਨ ਵੀ ਨਹੀਂ ਹੋਇਆ। ਛੱਬੀ ਸਤਾਈ ਸਾਲ ਦੀ ਉਮਰ ਕੋਈ ਉਮਰ ਹੁੰਦੀ ਆ? ਬਥੇਰੇ ਸਾਲ ਪਏ ਆ ਮਾਂ ਵਿਆਹ ਕਰਾਉਣ ਨੂੰ ਤਾਂ। ਤੀਹ ਤੋਂ ਟੱਪ ਗਿਆ, ਫੇਰ ਕਿਸੇ ਨੇ ਸਿਆਣਨਾ ਵੀ ਨਹੀਂ ਕਮੂਤਾ। ਤੈਨੂੰ ਸਮਝ ਕਿਉਂ ਨਹੀਂ ਆਉਂਦੀ? ਚੰਗਾ ਮਾਂ, ਜੰਜਾਲ ਤੋਂ ਬਚਾਂਗੇ। ਵਿਆਹ ਕਰਾਉਣ ਨੂੰ ਇੱਥੇ ਕਿਹੜਾ ਹਵੇਲੀਆਂ ਸੁੰਨੀਆਂ ਪਈਆਂ ਨੇ? ਨਾ ਕਰਾਊਂਗਾ ਤਾਂ ਕੀ ਹੈ? ਜੰਮਿਆ ਕਾਹਨੂੰ ਸੀ, ਉਲਟੀਆਂ ਗੱਲਾਂ ਹੀ ਕਰੂੰ। ਮਾਂ ਉਹਦੇ ਮੋਢੇ ਨੂੰ ਧੱਫਾ ਮਾਰ ਕੇ ਆਖਦੀ, ਇਹਦਾ ਤਾਂ ਕਿਤਾਬਾਂ ਨਾਲ ਹੋ ਗਿਆ ਵਿਆਹ, ਵਿਆਹ ਤੋਂ ਕੀ ਲੈਣਾ ਹੁਣ ਇਹਨੇ? ਇਹਨਾਂ ਕਾਮਰੇਡਾਂ ਨੇ ਪੱਟ ਕੇ ਵਗਾਤੀ ਦੁਨੀਆ, ਘਰੋਂ ਬਾਹਰੋਂ ਵੀ ਗਏ। ਗੋਂਦੀ ਤਪਿਆ ਤਪਾਇਆ ਬੋਲਦਾ। ਮਾਂ ਪਿਓ ਲੱਖ ਯਤਨ ਕਰ ਹਟੇ, ਪਰ ਬਦਰੀ ਵਿਆਹ ਕਰਾਉਣ ਲਈ ਨਹੀਂ ਮੰਨਦਾ ਸੀ। ਹਾਰ ਕੇ ਇੱਕ ਦਿਨ ਮਾਂ ਕਹਿੰਦੀ, ਇੱਥੇ ਕਾਹਨੂੰ ਆਉਣਾ ਹੁੰਨਾ ਫੇਰ ਮਚਾਉਣ ਨੂੰ? ਮੁੜ ਕੇ ਲੱਤ ਨਾ ਦਈਂ ਇੱਥੇ। ਜੇ ਅਸਲੀ ਮਾਂ ਨੇ ਜੰਮਿਆ, ਨਹੀਂ ਤਾਂ ਕੁੱਤੀ ਨੇ ਜੰਮਿਆ ਹੋਊ ਤੈਨੂੰ, ਕਿਸੇ ਕੰਜਰੀ ਨੇ। ਉਹ ਖਿੜਖੜਾ ਕੇ ਹੱਸਿਆ, ਲੈ ਮਾਂ, ਤੂੰ ਤਾਂ ਆਪਣੇ ਆਪ ਨੂੰ ਹੀ ਗਾਲਾਂ ਦੇਣ ਲੱਗ ਪਈ, ਵੱਡੀ ਸਿਆਣੀ। ਕਮੂਤਾ ਨਾ ਹੋਵੇ ਕਬੀ ਢਾਂਡਾ ਕਿਸੇ ਥਾਂ ਦਾ ਨਾ ਹੋਵੇ, ਨਾ ਅਕਲ ਨਾ ਮੌਤ। ਕੌਸ਼ੱਲਿਆ ਹੌਕਾ ਲੈ ਕੇ ਮੁਰਦਲੀ ਜਿਹੀ ਮੰਜੇ ਉੱਤੇ ਡਿੱਗ ਪਈ। ਇਸ ਮੁੰਡੇ ਦੀ ਉਹਨੂੰ ਕੋਈ ਸਮਝ ਨਹੀਂ ਆ ਰਹੀ ਸੀ। ਬਦਰੀ ਮਾਂ-ਪਿਓ ਨੂੰ ਆਪਣੇ ਗੁੱਝੇ ਸੰਕਲਪ ਬਾਰੇ ਨਹੀਂ ਸੀ ਦੱਸ ਸਕਦਾ। ਉਹਨੂੰ ਕੀ ਪਤਾ ਸੀ ਕਿ ਉਹ ਕਿਹੜੇ ਰਾਹ ਤੁਰ ਪਿਆ ਹੈ। ਉਹ ਤਾਂ ਮਾਂ-ਪਿਓ ਦੇ ਇੱਕ ਮੋਹ ਜਿਹੇ ਵਿੱਚ ਬੱਝਿਆ ਕਦੇ-ਕਦੇ ਪਿੰਡ ਆ ਜਾਂਦਾ, ਆਪਣੇ ਬਚਪਨ ਦੇ ਯਾਰਾਂ ਮਿੱਤਰਾਂ ਨੂੰ ਮਿਲ ਜਾਂਦਾ। ਇਸ ਵਾਰ ਜਦੋਂ ਉਹ ਪਿੰਡ ਆਇਆ ਤਾਂ ਉਹਨੇ ਲੋਕਾਂ ਤੋਂ ਹੀ ਸੁਣਿਆ ਕਿ ਗੁਰਚਰਨ ਸਿੰਘ ਦੇ ਮੁੰਡੇ ਤੀਰਥ ਸਿੰਘ ਨੇ ਉਹਦੇ ਬਾਪ ਉੱਤੇ ਪੁੰਨ ਕੀਤੀ ਜ਼ਮੀਨ ਦੇ ਸੰਬੰਧ ਵਿੱਚ ਮੁਕੱਦਮਾ ਕਰ ਦਿੱਤਾ ਹੈ। ਸੁਣ ਕੇ ਬਦਰੀ ਨੂੰ ਪਹਿਲਾਂ ਤਾਂ ਗੁੱਸਾ ਆਇਆ ਤੇ ਫਿਰ ਇੱਕ ਖੁਸ਼ੀ ਦੀ ਲਹਿਰ ਜਿਹੀ ਉਹਦੇ ਜ਼ਿਹਨ ਵਿੱਚ ਦੌੜ ਗਈ। ਗੁੱਸਾ ਤਾਂ ਉਹਦੇ ਪਿਤਾ ਪੁਰਖੀ ਸੁਭਾਅ ਨੂੰ ਆਇਆ ਸੀ, ਇਹ ਕੀ ਕੀਤਾ ਜੱਟ ਨੇ, ਥੁੱਕ ਕੇ ਚੱਟ ਲਿਆ। ਖੁਸ਼ੀ ਇਹ ਸੀ ਕਿ ਉਹਦੇ ਬਾਪ ਦੇ ਮੰਗ ਖਾਣੇ ਸੁਭਾਅ ਨੂੰ ਸੱਟ ਲੱਗੀ। ਚੰਗਾ ਹੋਇਆ। ਉਹਦੇ ਬਾਪ ਦਾ ਵਿਸ਼ਵਾਸ ਕਿਵੇਂ ਨਾ ਕਿਵੇਂ ਟੁੱਟਣਾ ਹੀ ਚਾਹੀਦਾ ਸੀ। ਪਰ ਆਪਣੇ ਬਾਪ ਨਾਲ ਜਦੋਂ ਉਹਨੇ ਗੱਲ ਤੋਰੀ ਤਾਂ ਉਹ ਪਹਿਲਾਂ ਨਾਲੋਂ ਵੀ ਵੱਧ ਵਿਸ਼ਵਾਸੀ ਸੀ ਅਤੇ ਕਹਿ ਰਿਹਾ ਸੀ ਕਿ ਇਹ ਤਾਂ ਸਰਾਸਰ ਅਨਿਆਏ ਹੈ, ਕਲਯੁੱਗ ਹੈ, ਪੁੰਨ ਕੀਤਾ ਕਦੇ ਵਾਪਸ ਨਹੀਂ ਹੁੰਦਾ। ਉਹ ਜਾਨ ਲਾ ਦੇਵੇਗਾ ਪਰ ਦੋ ਵਿੱਘੇ ਜ਼ਮੀਨ ਨਹੀਂ ਛੱਡੇਗਾ।
ਬੱਦਰੀ ਕਹਿੰਦਾ, ਮੈਂ ਗੱਲ ਜ਼ਮੀਨ ਦੀ ਨਹੀਂ ਕਰਦਾ, ਪਰ ਦੇਖ ਤਾਂ ਸਹੀ ਬਾਪੂ, ਲੋਕ ਕਿਵੇਂ ਸੋਚਣ ਲੱਗੇ ਨੇ। ਮੈਂ ਤੈਨੂੰ ਪਹਿਲਾਂ ਪਿੱਟਦਾ ਹੁੰਦਾ ਸੀ ਬਈ ਇਹ ਬਾਹਮਣਪੁਣਾ ਛੱਡ ਦੇ, ਛੱਡ ਦੇ। ਹੁਣ ਲੋਕਾਂ ਵਿੱਚ ਪੁਰਾਣੇ ਵਿਸ਼ਵਾਸ ਨਹੀਂ, ਵਿਸ਼ਵਾਸ ਟੁੱਟਦੇ ਜਾ ਰਹੇ ਨੇ। ਤੂੰ ਵੀ ਟੁੱਟ ਜਾ ਤੇ ਇਹ ਪੁੰਨ ਦਾ ਲੈਣ ਦੇਣ ਬੰਦ ਕਰ। ਜੱਟ ਤੇਰੀ ਊਚ ਜਾਤ, ਬ੍ਰਾਹਮਣ ਜਾਤੀ ਜਾਂ ਪੂਜਣਯੋਗ ਵਿਅਕਤੀ ਤੈਨੂੰ ਸਮਝ ਕੇ ਇਹ ਦਾਨ ਦੱਪਾ ਜਾਂ ਲੀੜਾ ਕੱਪੜਾ ਜਾਂ ਨਹੀਂ ਦਿੰਦੇ। ਤੈਨੂੰ ਗਰੀਬ ਤੇ ਹੋਰ ਚੂੜਿਆਂ ਚਮਾਰਾਂ ਵਾਂਗੂ ਘਟੀਆ ਸਮਝ ਕੇ ਤੇਰੇ ਤੇ ਤਰਸ ਕਰਦੇ ਨੇ ਤੇ ਆਪਣੇ ਆਪ ਤੋਂ ਗ੍ਰਹਿ ਟਾਲਣ ਦੇ ਵਿਸ਼ਵਾਸ ਨਾਲ ਦਿੰਦੇ ਨੇ। ਆਪਣੇ ਘਰ ਦੀ ਬਿਮਾਰੀ ਤੇਰੀ ਝੋਲੀ ਪਾ ਕੇ ਮਾਨਸਿਕ ਤੌਰ ਤੇ ਸੁਰਖਰੂ ਹੋ ਜਾਂਦੇ ਨੇ, ਬਸ ਹੋਰ ਕੁਛ ਨਹੀਂ। ਪਿੱਠ ਪਿੱਛੇ ਤੈਨੂੰ ਕੱਟਾ ਬਾਹਮਣ, ਘਸੌਂਡਾ ਤੇ ਹੱਡ ਖਾਣਾ ਤੱਕ ਵੀ ਆਖ ਦਿੰਦੇ ਆ। ਗੋਂਦੀ ਟੈਲਾ ਹੋ ਕੇ ਬਹਿ ਗਿਆ, ਮੱਥੇ ਉੱਤੇ ਹੱਥ ਰੱਖ ਕੇ ਕੁਝ ਸੋਚਣ ਲੱਗਿਆ। ਆਇਓਂ ਤਾਂ ਫਿਰ ਜੱਟ ਉੱਤੋਂ ਦੀ ਪੈ ਜਾਣਗੇ, ਜ਼ਮੀਨ ਤਾਂ ਨਹੀਂ ਹੁਣ ਛੱਡਦਾ ਮੈਂ। ਜ਼ਮੀਨ ਦੀ ਗੱਲ ਫੇਰ ਕਰੀਂ, ਪਹਿਲਾਂ ਇਹਨਾਂ ਜੱਟਾਂ ਦੇ ਘਰਾਂ ਦਾ ਮੰਗ ਖਾਣਾ ਬੰਦ ਕਰ। ਆਹ ਪਾੜ ਦੇ ਪੱਤਰਾ ਜਿਹਾ ਆਪਦਾ। ਸਾਰੇ ਜੱਟ ਇੱਕੋ ਜਿਹੇ ਥੋੜ੍ਹੇ ਨੇ, ਸਭ ਪੂਜਦੇ ਨੇ ਆਪਾਂ ਨੂੰ। ਹੋਇਆ ਕੋਈ ਕਾਲ ਅੰਗਿਆਰੀ ਪੈਦਾ ਹੋ ਗਈ। ਤੇ ਨਾਲੇ ਜੇ ਮੈਂ ਇਹਨਾਂ ਜਜਮਾਨਾਂ ਦਾ ਗਵਾੜ ਛੱਡ ਦਿਆਂ, ਕਲਾਮ ਹੀ ਪਾ ਦਿਆਂ ਇਹਨਾਂ ਦੇ ਘਰੀਂ ਜਾਣ ਦੀ, ਪਤਾ ਤੈਨੂੰ ਕੀ ਹੋਊ? ਕੀ ਹੋ ਜੂ? ਪਿੰਡ 'ਚ ਚਾਲੀ ਘਰ ਨੇ ਬਾਹਮਣਾਂ ਦੇ, ਝੱਟ ਆ ਵੜਨਗੇ। ਬਾਹਮਣ ਤਾਂ ਇਹਨਾਂ ਦੇ ਘਰੀਂ ਸਿਰ ਮੈਦਾਨ ਭੱਜੇ ਆਉਣਗੇ। ਤੂੰ ਗੱਲਾਂ ਕਿਹੜੀਆਂ ਕਰਦਾ, ਮੈਂ ਜਾਣਦਾ ਆਂ ਸਭ। ਆ ਹੁਣੇ ਦੇਖ ਲੈ, ਚਰਨ ਦੇ ਮੁੰਡੇ ਤੀਰਥ ਨਾਲ ਹੁਣ ਬੋਲਬਾਣੀ ਨਹੀਂ ਆਪਣੀ। ਉਹ ਚੌਥੇ ਗਵਾਂਢੋਂ ਪਰਸੀਨੀ ਬਾਹਮਣੀ ਇਹਨਾਂ ਦੇ ਆਉਣ ਵੀ ਲੱਗ ਪਈ। ਕੁੱਤੀ ਜਾਤ, ਪਹਿਲਾਂ ਤਾਂ ਪਰਸੀਨੀ ਦੀਆਂ ਲੱਤਾਂ ਤੋੜਦਾ, ਨਹੀਂ ਬੋਲਦਾ ਨਹੀਂ ਸਹੀ, ਜਜਮਾਨ ਤਾਂ ਮੇਰਾ ਹੈ। ਗੋਂਦੀ ਨੂੰ ਚਾਰ ਚੁਫੇਰਿਓਂ ਗੁੱਸੇ ਦੀਆਂ ਸੂਲਾਂ ਨੇ ਵਿੰਨ੍ਹਿਆ ਹੋਇਆ ਸੀ। ਬਾਪੂ, ਜਿੰਨਾ ਚਿਰ ਤੇਰਾ ਦਿਮਾਗ 'ਚੋਂ ਇਹ ਜਜਮਾਨ ਪੁਰੋਹਿਤ ਵਾਲੀ ਗੱਲ ਨਿਕਲਦੀ ਨਹੀਂ ਨਾ, ਤੂੰ ਤਾਬ ਨਹੀਂ ਆਉਂਦਾ। ਗਵਾੜ 'ਚੋਂ ਹੋਰ ਬਾਹਮਣ ਆਉਂਦੇ ਨੇ ਤਾਂ ਆਉਣ ਦੇ। ਤੇਰੇ ਕੋਲ ਜ਼ਮੀਨ ਹੈ, ਤੂੰ ਉਹ ਖਾ ਤੇ ਇਹ ਤੀਰਥ ਆਲੇ ਦੋ ਵਿੱਘੇ ਛੱਡ ਦੇ। ਜੱਟਾਂ ਦੇ ਘਰੋਂ ਆਈ ਖੀਰ ਵਾਧੂ ਬਚੀ ਪਈ ਤੂੰ ਕੁੱਤੇ ਨੂੰ ਨਹੀਂ ਪਾਈ ਕਦੇ। ਇਹ ਦੋ ਵਿੱਘੇ ਮੋੜ ਦੇ, ਨਹੀਂ ਤਾਂ ਦੇਖੀਂ ਫੇਰ। ਮੁਕੱਦਮਾ ਬੁਰੀ ਚੀਜ਼ ਹੁੰਦਾ, ਦੋ ਵਿੱਘੇ ਰੱਖਦਾ ਰੱਖਦਾ ਆਪਦੀ ਨਾ ਗੁਆ ਬੈਠੀਂ। ਬੱਦਰੀ ਨੇ ਆਖਰੀ ਤਾਣ ਲਾਇਆ। ਗੋਂਦੀ ਕਹਿੰਦਾ, ਨਾ ਤਾਂ ਜਜਮਾਨ ਛੱਡੇ ਜਾਂਦੇ ਆ ਅਤੇ ਨਾ ਹੀ ਇਹ ਜ਼ਮੀਨ, ਦੇਖੀ ਜਾਊ ਹੁਣ। ਬੱਦਰੀ ਨੇ ਇੱਕ ਹੋਰ ਡਾਲਣਾ ਹੋਰ ਸੁੱਟਿਆ। ਚੰਗਾ, ਇੱਕ ਸ਼ਰਤ ਤੇ ਮੈਂ ਵਿਆਹ ਕਰਵਾ ਲੈਨਾ। ਤੇਰੇ ਕੋਲ ਤੇਰੀ ਨੂੰਹ ਲੈ ਕੇ ਇੱਥੇ ਪਿੰਡ ਆ ਜਾਨਾ। ਤੂੰ ਇਹ ਦੋ ਵਿੱਘੇ ਜ਼ਮੀਨ ਛੱਡ ਕੇ ਇਹ ਜਜਮਾਨੀ ਪੁਰੋਹਤੀ ਦਾ ਕੋਹੜ ਵੱਢ ਦੇ, ਪਿੰਡ ਵਿੱਚ ਦੂਜੇ ਸਾਰਿਆਂ ਵਾਂਗ ਰਹਿ ਧੌਣ ਚੁੱਕ ਕੇ। ਵਿਆਹ ਦਾ ਨਾਂ ਸੁਣ ਕੇ ਇੱਕ ਵਾਰੀ ਤਾਂ ਗੋਂਦੀ ਦੀਆਂ ਅੱਖਾਂ ਚਿਰਾਗ ਵਾਂਗ ਖੁੱਲ੍ਹ ਗਈਆਂ। ਉਹਦੀਆਂ ਅੱਖਾਂ ਵਿੱਚ ਬਹੁਤ ਸਾਰੇ ਸੁਪਨੇ ਇਕੱਠੇ ਹੀ ਜਾਗ ਉੱਠੇ, ਪਰ ਦੂਜੇ ਬਿੰਦ ਹੀ ਉਹ ਬੋਲਿਆ, ਤੂੰ ਵਿਆਹ ਕਰ ਸੁੱਖੀ ਸਾਂਦੀ, ਬਹੂ ਲੈ ਕੇ ਆਪਦੇ ਘਰ ਆ ਜਾ।
ਮੇਰੇ ਜਜਮਾਨ ਕਿਹੜਾ ਤੇਰੇ ਛੜ ਮਾਰਦੇ ਐ? ਰਹੀ ਗੱਲ ਦੋ ਬਿੱਘੇ ਆਲੀ, ਇਹ ਤੀਰਥੀਏ ਨਾਲ ਤਾਂ ਹੁਣ ਸਿਰ ਪਾੜ ਦੀ ਲੱਗ ਗਈ ਸਮਝ। ਤੂੰ ਨਾ ਬੋਲ, ਇਹ ਤਾਂ ਮੈਂ ਜਾਣਾਂ, ਮੈਂ ਜਾਣਾਂ। ਚੰਗਾ, ਤੇਰੇ ਇਸ ਗੰਦ 'ਚੋਂ ਮੈਂ ਤਾਂ ਰਹਿ ਨਹੀਂ ਸਕਦਾ, ਚੱਲਦਾ ਮੈਂ ਤਾਂ। ਰਸਾਲੇ ਅਖ਼ਬਾਰਾਂ ਨਾਲ ਭਰਿਆ ਝੋਲਾ ਉਹਨੇ ਮੋਢੇ ਲਮਕਾਇਆ ਤੇ ਵਿਹੜੇ ਵਿੱਚ ਆ ਕੇ ਮਾਂ ਨੂੰ ਕਹਿੰਦਾ, ਸਲਾਮਾਲੇਕੁਮ ਮਾਂ, ਮੈਂ ਤਾਂ ਜਾਨਾਂ, ਹੁਣ ਨਹੀਂ ਆਉਂਦਾ ਮੈਂ ਕਦੇ ਤੁਹਾਡੇ ਕੋਲ। ਚੁੱਲ੍ਹੇ ਕੋਲ ਬੈਠੀ ਭਾਂਡੇ ਮਾਂਜਦੀ ਉੱਠ ਕੇ ਖੜ੍ਹੀ ਹੋ ਕੇ ਬੋਲੀ, ਵੇ ਕਿਉਂ? ਤੇ ਫੇਰ ਉਹ ਵੇ ਤੂੰ, ਵੇ ਤੂੰ ਕਰਦੀ ਦਰਵਾਜ਼ੇ ਦੇ ਬਾਹਰ ਤੱਕ ਆਈ। ਬਦਰੀ ਕਾਲੇ ਕਦਮੀਂ ਕਦੋਂ ਦਾ ਵੀਹੀ ਦਾ ਮੋੜ ਟੱਪ ਗਿਆ ਸੀ। ਪਾਖਰ ਨੰਬਰਦਾਰ ਅਜੇ ਜਿਉਂਦਾ ਸੀ, ਪਰ ਕਾਫ਼ੀ ਬੁੱਢਾ ਹੋ ਗਿਆ ਸੀ। ਕਾਠੀ ਦਾ ਤਕੜਾ ਸੀ, ਤੁਰਿਆ ਫਿਰਦਾ ਰਹਿੰਦਾ, ਸ਼ਰਾਬ ਵੀ ਪੀ ਲੈਂਦਾ। ਪਿੰਡ ਦੇ ਮੁਕੱਦਮਿਆਂ ਵਿੱਚ ਫੂਲ ਉਹਦਾ ਉਵੇਂ ਦਾ ਉਵੇਂ ਹੀ ਆਉਣਾ ਜਾਣਾ ਸੀ। ਹੁਣ ਉਹ ਗੋਂਦੀ ਨਾਲ ਫੂਲ ਜਾਂਦਾ। ਦੂਜਾ ਬੰਦਾ ਵੀ ਗੋਂਦੀ ਨਾਲ ਜਾਣ ਵਾਲਾ ਪ੍ਰੀਤਮ। ਪ੍ਰੀਤਮ ਨੂੰ ਵੀ ਸ਼ਰਾਬ ਦਾ ਝੱਸ ਸੀ। ਦੋਵੇਂ ਜਦੋਂ ਵੀ ਗੋਂਦੀ ਨਾਲ ਫੂਲ ਜਾਂਦੇ, ਗੋਂਦੀ ਉਹਨਾਂ ਨੂੰ ਬੋਤਲ ਦੇ ਪੈਸੇ ਦੇ ਦਿੰਦਾ। ਬੋਲਦਾ, ਲਓ ਜਜਮਾਨ, ਤੁਸੀਂ ਕਰੋ ਹਰੀ ਇੱਛਾ, ਖਾਓ ਪੀਓ। ਪ੍ਰੀਤਮ ਕਹਿ ਦਿੰਦਾ, ਸਾਨੂੰ ਤਾਂ ਪੈਸੇ ਹੀ ਫੜਾ ਦੇ ਬਾਬਾ, ਆਪੇ ਲੈ ਲਾਂਗੇ। ਤੂੰ ਤਾਂ ਬੋਤਲ ਨੂੰ ਹੱਥ ਨਹੀਂ ਲਾਉਣਾ, ਤੇਰੇ ਤੇ ਭਾਰ ਚੜ੍ਹ ਜੂਗਾ, ਤੇਰਾ ਦੀਨ ਭ੍ਰਿਸ਼ਟ ਕਾਹਨੂੰ ਕਰੀਏ। ਪਾਖਰ ਉੱਤੋਂ ਉੱਤੋਂ ਚਹੇੜ ਵਾਂਗ ਸੁਲਾ ਮਾਰਦਾ, ਦੇਵਤਿਆ, ਤੇਰਾ ਖਾਣਾ ਤਾਂ ਬਣਦਾ ਨਹੀਂ, ਪਰ ਤੂੰ ਖੁਸ਼ੀ ਨਾਲ ਬੋਤਲ ਦੇ ਪੈਸੇ ਦਿੰਨੈ ਤਾਂ ਤੇਰੀ ਮਰਜ਼ੀ ਆ। ਇਹ ਤਾਂ ਤੇਰੀ ਉਛਲ ਐ, ਅਸੀਂ ਕਿਹੜਾ ਤੈਥੋਂ ਮੰਗਦੇ ਆਂ। ਦੀਵਾਨੀ ਮੁਕੱਦਮਾ ਸੀ, ਪਤਾ ਨਹੀਂ ਕਿੰਨੇ ਕੁ ਸਾਲ ਹੋਰ ਚੱਲਣਾ ਸੀ ਤੇ ਕੀ ਫ਼ੈਸਲਾ ਹੋਣਾ ਸੀ। ਮੈਜਿਸਟਰੇਟ ਦੋ ਮਹੀਨਿਆਂ ਦੀ ਤਰੀਕ ਪਾ ਦਿੰਦਾ। ਕਚਹਿਰੀ ਦੇ ਸਾਰੇ ਮੁਨਸ਼ੀ, ਮੁਸ਼ੱਦੀ, ਚਪੜਾਸੀ ਤੇ ਹੋਰ ਕੁੱਲ ਅਮਲਾ ਫੈਲਾ ਗੋਂਦੀ ਨੇ ਖੁਸ਼ ਕੀਤਾ ਹੋਇਆ ਸੀ। ਗੋਂਦੀ ਦਾ ਪੈਸਾ ਖ਼ਰਚ ਹੁੰਦਾ। ਹਰ ਤਰੀਕ ਉੱਤੇ ਹੀ ਥੱਬਾ ਨੋਟਾਂ ਦਾ ਲੱਗ ਜਾਂਦਾ। ਇੱਕ ਦਿਨ ਪਾਖਰ ਨੇ ਉਹਨੂੰ ਮੱਤ ਦਿੱਤੀ, ਬਾਬਾ, ਐਂ ਨੀ ਲੋਟ ਆਉਂਦਾ ਦੀਂਹਦਾ ਇਹ ਕੰਮ। ਤੂੰ ਅਫ਼ਸਰ ਦਾ ਮੱਥਾ ਝੁਲਸ, ਇਹਦੇ ਮੂੰਹ 'ਚੋਂ ਦੇ ਹੱਡ, ਆਪੇ ਕਰੂ ਫੇਰ। ਕਿੰਨੇ ਕੁ ਲੈ ਲੂੰ ਤੇਰੀ ਤੱਕ 'ਚੋਂ? ਗੋਂਦੀ ਨੇ ਦਾੜ੍ਹੀ ਖੁਰਕੀ ਤੇ ਦੰਦਾਂ ਦੀ ਕਿਚਰ-ਕਿਚਰ ਜਿਹੀ ਕਰਕੇ ਪਾਖਰ ਤੋਂ ਪੁੱਛਿਆ। ਦੋ ਹਜ਼ਾਰ ਤੋਂ ਘੱਟ ਤਾਂ ਨਹੀਂ ਸਰਨਾ। ਸੁਣਿਆ ਏਦੂੰ ਘੱਟ ਤਾਂ ਇਹ ਲੈਂਦਾ ਈ ਨਹੀਂ, ਲਹੂ ਮੂੰਹ ਲੱਗਿਆ ਜਦੋਂ। ਝੰਡਾ ਸਿੰਘ ਹੁਣ ਵਿਆਜ ਉੱਤੇ ਵੀ ਪੈਸੇ ਦੇਣ ਲੱਗ ਪਿਆ ਸੀ। ਜ਼ਮੀਨ ਬਥੇਰੀ ਬਣਾ ਲਈ ਸੀ। ਗਹਿਣੇ ਜ਼ਮੀਨ ਲੈਣ ਲਈ ਨੱਕ ਮਾਰਦਾ, ਹਾਂ ਬੈਅ ਖਾਤਰ ਤਿਆਰ ਰਹਿੰਦਾ। ਜਦੋਂ ਕਦੇ ਕੋਈ ਜੱਟ ਜ਼ਮੀਨ ਛੁਡਾ ਲੈਂਦਾ, ਤਦ ਹੀ ਉਹ ਨਵੀਂ ਜ਼ਮੀਨ ਗਹਿਣੇ ਲੈਂਦਾ। ਵਾਹੀ ਵਾਸਤੇ ਪੰਜਾਹ ਕਿੱਲੇ ਬਹੁਤ ਸੀ। ਗੋਂਦੀ ਹੁਣ ਤੱਕ ਦੋ ਹਜ਼ਾਰ ਰੁਪਈਆ ਵਿਆਜ ਉੱਤੇ ਝੰਡੇ ਤੋਂ ਲੈ ਚੁੱਕਿਆ ਸੀ। ਉਹ ਝੰਡੇ ਕੋਲ ਹੀ ਫੇਰ ਗਿਆ। ਜਾ ਕੇ ਦੱਸਿਆ ਕਿ ਅਫ਼ਸਰ ਨੂੰ ਪੈਸਾ ਝੁਲਸਣਾ ਹੈ, ਤਿੰਨ ਹਜ਼ਾਰ ਤੋਂ ਘੱਟ ਨਹੀਂ ਸਰਦਾ, ਪਹਿਲਾਂ ਦਾਣਿਆਂ ਦਾ ਪਾ ਕੇ ਤੇ ਦੋ ਹਜ਼ਾਰ ਨਕਦ।
ਕਦੇ ਚਾਰ ਸੌ, ਕਦੇ ਦੋ ਸੌ। ਝੰਡੇ ਦੀ ਬਹੀ ਉੱਤੇ ਇਹ ਤਿੰਨ ਹਜ਼ਾਰ ਦਾ ਨਾਮਾ ਬਣ ਚੁੱਕਿਆ ਸੀ। ਹੁਣ ਤਿੰਨ ਹਜ਼ਾਰ ਗੋਂਦੀ ਹੋਰ ਮੰਗਦਾ ਸੀ। ਝੰਡੇ ਨੇ ਤਿੰਨੇ ਕਿੱਲੇ ਜ਼ਮੀਨ ਮੰਗੀ। ਇਹ ਵੀ ਕਿਹਾ ਕਿ ਮਿਲਖੇ ਫੌਜੀ ਤੋਂ ਦੋ ਕਿੱਲੇ ਛੁਡਾ ਕੇ ਉਹ ਜ਼ਮੀਨ ਵੀ ਉਹਨੂੰ ਦੇਵੇ। ਇਹ ਦੋ ਕਿੱਲੇ ਚਾਰ ਹਜ਼ਾਰ ਵਿੱਚ ਸੀ। ਗੱਲ ਇਹ ਸੀ ਕਿ ਝੰਡੇ ਤੋਂ ਗਹਿਣੇ ਦੀ ਚਾਰ ਕਿੱਲੇ ਜ਼ਮੀਨ ਮੁਕੰਦ ਟੁੰਡੇ ਦੇ ਮੁੰਡੇ ਪਰਮਜੀਤ ਨੇ ਦਸ ਹਜ਼ਾਰ ਰੁਪਈਆ ਖਰਾ ਕਰਕੇ ਛੁਡਾ ਲਈ ਸੀ। ਪਰਮਜੀਤ ਦਸਵੀਂ ਪਾਸ ਕਰਕੇ ਪਟਵਾਰ ਦਾ ਕੋਰਸ ਕਰ ਗਿਆ ਸੀ ਤੇ ਹੁਣ ਦੂਰ ਇੱਕ ਪਿੰਡ ਵਿੱਚ ਪੰਜ ਛੇ ਸਾਲਾਂ ਤੋਂ ਪਟਵਾਰੀ ਲੱਗਿਆ ਹੋਇਆ ਸੀ। ਵਿਆਹ ਹੋ ਗਿਆ ਸੀ, ਉੱਥੇ ਹੀ ਰਹਿੰਦਾ। ਪਟਵਾਰੀ ਨੂੰ ਦਸ ਹਜ਼ਾਰ ਕੀ ਚੀਜ਼ ਹੁੰਦੀ ਆ? ਟੁੰਡਾ ਚੌੜਾ ਹੋ ਹੋ ਸੱਥ ਵਿੱਚ ਬੈਠਦਾ। ਹੁਣ ਇਹ ਦਸ ਹਜ਼ਾਰ ਰੁਪਈਆ ਝੰਡੇ ਲਈ ਘਰ ਵਿੱਚ ਸੰਭਾਲ ਕੇ ਰੱਖਣਾ ਮੁਸ਼ਕਲ ਸੀ। ਗੋਂਦੀ ਨੂੰ ਸੱਤ ਹਜ਼ਾਰ ਦੇ ਕੇ ਪੰਜ ਕਿੱਲੇ ਜ਼ਮੀਨ ਆਉਂਦੀ ਸੀ। ਗੋਂਦੀ ਮੰਨ ਗਿਆ। ਸੋ ਹੁਣ ਝੰਡੇ ਕੋਲ ਮੁਕੰਦ ਟੁੰਡੇ ਦੀ ਚਾਰ ਕਿੱਲੇ ਛੱਡ ਕੇ ਗੋਂਦੀ ਬਾਹਮਣ ਦੀ ਪੰਜ ਕਿੱਲੇ ਜ਼ਮੀਨ ਗਈ। ਗੋਂਦੀ ਤਿੰਨ ਹਜ਼ਾਰ ਦੀ ਪੋਟਲੀ ਘਰ ਵਿੱਚ ਰੱਖ ਕੇ ਫੂਲ ਵਾਲੇ ਮੈਜਿਸਟਰੇਟ ਨੂੰ ਟੱਕਰਨ ਦੀਆਂ ਵਿਉਂਤਾਂ ਬਣਾਉਣ ਲੱਗਿਆ। ਇਹ ਅਧਿਆਇ ਇੱਥੇ ਹੀ ਸਮਾਪਤ ਹੁੰਦਾ ਹੈ। ਕੱਲ੍ਹ ਪੜ੍ਹਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।